ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਤਿ ਸ਼੍ਰੀ ਅਕਾਲ, hamdardtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਦੇਸ਼ ਦੁਨੀਆ ਬੁਲੇਟਿਨ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। America ਦੇ ਕੈਲੀਫੋਰਨੀਆ 'ਚ ਜਨਮ ਦਿਨ ਦੀ ਪਾਰਟੀ ਦੌਰਾਨ ਹੋਈ ਗੋਲੀਬਾਰੀ। ਗੋਲੀਬਾਰੀ 'ਚ ਚਾਰ ਲੋਕਾਂ ਦੀ ਮੌਤ, ਦਸ ਜ਼ਖਮੀ। ਯੂਕੇ 'ਚ ਭਾਰਤੀ ਨੌਜਵਾਨ ਦਾ ਚਾਕੂ ਮਾਰ ਕੇ ਕਤਲ, ਹਰਿਆਣਾ ਦਾ ਰਹਿਣ ਵਾਲਾ ਸੀ ਮ੍ਰਿਤਕ। America ਦੀ ਵਾਰ ਨੇ ਲਗਾਇਆ ਹੈਰਾਨ ਕਰਨ ਵਾਲਾ Offer, ਕਿਹਾ ਪ੍ਰਵਾਸੀਆਂ ਨੂੰ ਕਰਾਓ ਡਿਪੋਰਟ ਤੇ ਇੱਕ ਮਹੀਨਾ ਮੁਫਤ ਚ ਪੀਓ ਬੀਅਰ। ਬਾਹਠ ਸਾਲ ਦੀ ਉਮਰ 'ਚ ਲਾੜਾ ਬਣੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼। donaldtrump ਦੇ ਹੁਕਮਾਂ ਤੇ ਵੈਨੇਜ਼ੁਏਲਾ ਦਾ ਏਅਰ ਸਪੇਸ ਕੀਤਾ ਗਿਆ ਬੰਦ। ਤੇ ਹੁਣ ਖਬਰਾਂ ਵਿਸਤਾਰ ਨਾਲ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਸਭ ਤੋਂ ਅਹਿਮ ਖਬਰ ਦੇ ਨਾਲ। America ਤੋਂ ਇੱਕ ਸਨਸਨੀਖੇਜ ਖਬਰ ਸਾਹਮਣੇ ਆਈ ਹੈ, ਜਿੱਥੇ ਕੈਲੀਫੋਰਨੀਆ ਸੂਬੇ 'ਚ ਪੈਂਦੇ ਸਟਾਕਟਨ ਸ਼ਹਿਰ 'ਚ ਇੱਕ ਬੈਂਕਟ ਹਾਲ 'ਚ ਬਰਥਡੇ ਪਾਰਟੀ ਦੌਰਾਨ ਅਚਾਨਕ ਫਾਇਰਿੰਗ ਹੋ ਗਈ ਹੈ। ਜਦੋਂ ਇਹ ਫਾਇਰਿੰਗ ਹੋਈ ਤਾਂ ਉਸ ਸਮੇਂ ਪਾਰਟੀ 'ਚ ਕਈ ਬੱਚੇ ਵੀ ਮੌਜੂਦ ਸਨ। ਇਸ ਤਾਬੜਤੋੜ ਫਾਇਰਿੰਗ 'ਚ ਚਾਰ ਲੋਕਾਂ ਦੀ ਜਾਨ ਚਲੀ ਗਈ ਹੈ, ਜਦਕਿ ਕਈ ਹੋਰ ਜ਼ਖਮੀ ਹੋ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਰਾਤ ਨੂੰ ਸਟਾਕਟਨ 'ਚ ਗੋਲੀਬਾਰੀ ਦੀ ਘਟਨਾ 'ਚ ਕਈ ਲੋਕ ਜ਼ਖਮੀ ਹੋਏ ਨੇ। ਸੈਨ ਜੋਆਕਿਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਡਿਪਟੀਜ਼ ਇਸ ਘਟਨਾ ਦੀ ਜਾਂਚ ਕਰ ਰਹੇ ਨੇ ਅਤੇ ਕਈ ਪੀੜਤਾਂ ਨੂੰ ਇਲਾਜ ਲਈ ਹਸਪਤਾਲ 'ਚ ਲਿਜਾਇਆ ਗਿਆ ਹੈ। ਸਟਾਕਟਨ ਦੇ ਡਿਪਟੀ ਮੇਅਰ ਨੇ ਸੋਸ਼ਲ ਮੀਡੀਆ ਪੋਸਟ 'ਚ ਕਿਹਾ ਕਿ ਮ੍ਰਿਤਕਾਂ ਵਿੱਚ ਦੋ ਬੱਚੇ ਅਤੇ ਦੋ ਬਾਲਗ ਸ਼ਾਮਲ ਨੇ। ਪੁਲਿਸ ਨੇ ਕਿਹਾ ਕਿ ਸ਼ੁਰੂਆਤੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਇਹਨਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਪੁਲਿਸ ਗੋਲੀਬਾਰੀ ਦੇ ਪਿੱਛੇ ਦੇ ਕਾਰਨਾਂ ਦਾ ਪਤਾ ਲਗਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਅਧਿਕਾਰੀਆਂ ਨੇ ਜ਼ਖਮੀਆਂ ਦੀ ਹਾਲਤ ਬਾਰੇ ਜਾਂ ਘਟਨਾ ਦੇ ਕਾਰਨਾਂ ਬਾਰੇ ਕੋਈ ਹੋਰ ਵੇਰਵੇ ਜਾਂ ਜਾਣਕਾਰੀ ਪ੍ਰਦਾਨ ਨਹੀਂ ਕੀਤੀ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਗੋਲੀਬਾਰੀ ਵਾਲੇ ਇਲਾਕੇ 'ਚ ਹਾਲੇ ਵੀ ਕਾਰਵਾਈ ਜਾਰੀ ਹੈ ਅਤੇ ਹੋਰ ਜਾਣਕਾਰੀ ਦੀ ਉਡੀਕ ਕੀਤੀ ਜਾ ਰਹੀ ਹੈ।
ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ ਵੀ America ਦੇ ਮਿਸੀਸਿਪੀ ਡੈਲਟਾ ਖੇਤਰ 'ਚ ਵੀ ਗੋਲੀਬਾਰੀ ਦੀਆਂ ਘਟਨਾਵਾਂ ਵਾਪਰੀਆਂ ਨੇ। ਦੋ ਵੱਖ-ਵੱਖ ਥਾਵਾਂ ਤੇ ਗੋਲੀਬਾਰੀ 'ਚ ਛੇ ਲੋਕ ਮਾਰੇ ਗਏ ਅਤੇ ਬਾਰਾਂ ਹੋਰ ਜ਼ਖਮੀ ਹੋ ਗਏ। ਸਟੇਟ ਸੈਨੇਟਰ ਡੈਰਿਕ ਮਿਸਮ ਨੇ ਕਿਹਾ ਹੈ ਕਿ ਇੱਕ ਘਟਨਾ 'ਚ ਲੇਲੈਂਡ ਸ਼ਹਿਰ 'ਚ ਹਾਈ ਸਕੂਲ ਦੇ ਫੁੱਟਬਾਲ ਮੁਕਾਬਲੇ ਤੋਂ ਘਰ ਆ ਰਹੇ ਲੋਕਾਂ ਤੇ ਗੋਲੀਬਾਰੀ ਕੀਤੀ ਗਈ ਸੀ। ਇਸ 'ਚ ਚਾਰ ਲੋਕ ਮਾਰੇ ਗਏ ਅਤੇ ਚਾਰ ਹੋਰ ਜ਼ਖਮੀ ਹੋ ਗਏ ਸਨ। ਦੂਸਰੀ ਘਟਨਾ 'ਚ ਹਾਈਲਬਰਡ ਸ਼ਹਿਰ 'ਚ ਇੱਕ ਹਾਈ ਸਕੂਲ ਦੇ ਵਿੱਚ ਜਦੋਂ ਕਨਵੈਨਸ਼ਨ ਦਾ ਪ੍ਰੋਗਰਾਮ ਚੱਲ ਰਿਹਾ ਸੀ ਤਾਂ ਉਸ ਸਮੇਂ ਵੀਕਐਂਡ ਦੌਰਾਨ ਸਕੂਲ ਕੈਂਪਸ 'ਚ ਗੋਲੀਬਾਰੀ ਹੋਈ ਸੀ, ਜਿਸ ਦੇ ਵਿੱਚ ਦੋ ਲੋਕ ਮਾਰੇ ਗਏ ਨੇ। ਖਬਰ ਆਸਟ੍ਰੇਲੀਆ ਤੋਂ ਹੈ, ਜਿੱਥੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਬਾਹਠ ਸਾਲ ਦੀ ਉਮਰ 'ਚ ਲਾੜਾ ਬਣੇ ਨੇ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਆਪਣੇ ਸਾਥੀ ਜੋਡੀ ਹੈਡਨ ਨਾਲ ਕੈਨਬਰਾ ਸਥਿਤ ਆਪਣੇ ਸਰਕਾਰੀ ਨਿਵਾਸ 'ਚ ਇੱਕ ਨਿੱਜੀ ਤੇ ਸਾਦੇ ਸਮਾਗਮ ਦੌਰਾਨ ਵਿਆਹ ਕਰ ਲਿਆ ਹੈ। ਚੁਣਵੇਂ ਮਹਿਮਾਨਾਂ ਦੀ ਹਾਜ਼ਰੀ 'ਚ ਰੱਖਿਆ ਗਿਆ ਇਹ ਸਮਾਗਮ ਪੂਰੀ ਤਰ੍ਹਾਂ ਗੁਪਤ ਰੱਖਿਆ ਗਿਆ। ਅਲਬਨੀਜ਼ ਅਹੁਦੇ ਤੇ ਰਹਿੰਦੇ ਹੋਏ ਵਿਆਹ ਕਰਨ ਵਾਲੇ ਆਸਟ੍ਰੇਲੀਆ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ ਨੇ। ਬਾਹਠ ਸਾਲਾਂ ਅਲਬਨੀਜ਼ ਨੇ ਛਿਆਲੀ ਸਾਲਾ ਫਾਈਨਾਂਸ ਕਰਮਚਾਰੀ ਹੈਡਨ ਨਾਲ ਕੈਨਬਰਾ 'ਚ ਆਪਣੀ ਸਰਕਾਰੀ ਰਿਹਾਇਸ਼ ਤੇ ਲੌਂਜ ਦੇ ਬਗੀਚੇ 'ਚ ਇੱਕ ਨਿੱਜੀ ਸਮਾਰੋਹ 'ਚ ਵਿਆਹ ਕਰਵਾਇਆ ਹੈ। ਇਹ ਸਮਾਰੋਹ ਸਾਲ ਦੋ ਹਜ਼ਾਰ ਪੱਚੀ ਲਈ ਆਸਟ੍ਰੇਲੀਆਈ ਸੰਸਦ ਦੇ ਆਖਰੀ ਸੈਸ਼ਨ ਵਾਲੇ ਦਿਨ ਤੋਂ ਬਾਅਦ ਹੋਇਆ ਹੈ। ਇਹ ਵਿਆਹ ਕਾਫੀ ਨਿੱਜੀ ਤਰੀਕੇ ਨਾਲ ਹੋਇਆ, ਜਿਸ 'ਚ ਸਿਰਫ ਪਰਿਵਾਰਕ ਅਤੇ ਨਜ਼ਦੀਕੀ ਦੋਸਤ ਸ਼ਾਮਲ ਹੋਏ ਨੇ। ਮਹਿਮਾਨਾਂ 'ਚ ਅਲਬਨੀਜ਼ ਦਾ ਪੁੱਤਰ ਨੌਥਨ ਅਤੇ ਹੈਡਨ ਦੇ ਮਾਤਾ-ਪਿਤਾ ਬਿੱਲ ਅਤੇ ਪੌਲਿਨ ਵੀ ਸ਼ਾਮਲ ਸਨ। ਵਿਆਹ ਤੋਂ ਬਾਅਦ ਅਲਬਨਾਈਜ਼ ਅਤੇ ਹੈਡਨ ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਪਰਿਵਾਰ ਅਤੇ ਨਜ਼ਦੀਕੀ ਦੋਸਤਾਂ ਦੇ ਸਾਹਮਣੇ ਆਪਣੇ ਪਿਆਰ ਅਤੇ ਭਵਿੱਖ ਦੀ ਜ਼ਿੰਦਗੀ ਇਕੱਠੇ ਬਿਤਾਉਣ ਲਈ ਆਪਣੀ ਵਚਨਬੱਧਤਾ ਨੂੰ ਜ਼ਾਹਰ ਕਰਕੇ ਬਹੁਤ ਖੁਸ਼ ਹਾਂ। ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇ ਨਾਲ ਇੱਕ ਸ਼ਬਦ ਵਾਲੀ ਪੋਸਟ 'ਚ ਮੈਰਿਡ ਲਿਖਿਆ ਹੈ। ਜ਼ਿਕਰਯੋਗ ਹੈ ਕਿ ਅਲਬਨਾਈਜ਼ ਨੇ ਸਾਲ ਦੋ ਹਜ਼ਾਰ ਉੱਨੀ 'ਚ ਆਪਣੀ ਪਹਿਲੀ ਪਤਨੀ ਕਾਰਮਲ ਟੈਬਟ ਤੋਂ ਤਲਾਕ ਲੈ ਲਿਆ ਸੀ। ਉਸ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਹੈਡਨ ਨਾਲ ਸਾਲ ਦੋ ਹਜ਼ਾਰ ਉੱਨੀ 'ਚ ਮੈਲਬੌਰਨ 'ਚ ਇੱਕ ਬਿਜ਼ਨਸ ਡਿਨਰ ਤੇ ਹੋਈ ਸੀ। ਉਹਨਾਂ ਦਾ ਰਿਸ਼ਤਾ ਰਗਬੀ ਲੀਗ ਦੇ ਪ੍ਰਤੀ ਪਿਆਰ ਨਾਲ ਸ਼ੁਰੂ ਹੋਇਆ। ਅਲਬਨਾਈਜ਼ ਨੇ ਹੈਡਨ ਨੂੰ ਵੈਲੈਂਟਾਈਨ ਡੇ ਦੋ ਹਜ਼ਾਰ ਚੌਵੀ ਨੂੰ ਦੀ ਲੌਂਜ ਦੀ ਬਾਲਕਨੀ ਤੇ ਪ੍ਰਪੋਜ਼ ਕੀਤਾ ਸੀ। ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਦੱਸਿਆ ਕਿ ਇਹ ਜੋੜਾ ਅਗਲੇ ਹਫ਼ਤੇ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਆਸਟ੍ਰੇਲੀਆ 'ਚ ਹੀ ਹਨੀਮੂਨ ਮਨਾਏਗਾ ਅਤੇ ਸਾਰਾ ਖਰਚਾ ਅਲਬਨਾਈਜ਼ ਅਤੇ ਹੈਡਨ ਦੁਆਰਾ ਨਿੱਜੀ ਤੌਰ ਤੇ ਅਦਾ ਕੀਤਾ ਜਾਵੇਗਾ। ਰਿਪੋਰਟਾਂ ਅਨੁਸਾਰ ਹਾਲ ਹੀ 'ਚ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਕੁਝ ਖਤਰੇ ਸਾਹਮਣੇ ਆਏ ਸਨ, ਜਿਸ ਕਾਰਨ ਵਿਆਹ ਸਮਾਰੋਹ ਦੌਰਾਨ ਭਾਰੀ ਸੁਰੱਖਿਆ ਪ੍ਰਬੰਧ ਮੌਜੂਦ ਸਨ ਅਤੇ ਸਿਰਫ ਗਿਣੇ ਚੁਣੇ ਮਹਿਮਾਨਾਂ ਨੂੰ ਹੀ ਵਿਆਹ 'ਚ ਸੱਦਿਆ ਗਿਆ ਸੀ।
ਬੇਹੱਦ ਮੰਦਭਾਗੀ ਖਬਰ ਯੂਕੇ ਤੋਂ ਸਾਹਮਣੇ ਆਈ ਹੈ, ਜਿੱਥੇ ਤੀਹ ਸਾਲਾ ਭਾਰਤੀ ਵਿਦਿਆਰਥੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਯੂਕੇ ਤੋਂ ਇੱਕ ਸਨਸਨੀਖੇਜ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹਰਿਆਣਾ ਦੇ ਚਰਖੀ ਦਾਦਰੀ ਜ਼ਿਲ੍ਹੇ ਦੇ ਰਹਿਣ ਵਾਲੇ ਤੀਹ ਸਾਲਾ ਵਿਦਿਆਰਥੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਹ ਘਟਨਾ ਪੱਚੀ ਨਵੰਬਰ ਨੂੰ ਵਾਪਰੀ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਛਾਣ ਵਿਜੇ ਕੁਮਾਰ ਸਿਉਰਾਨ ਵਜੋਂ ਹੋਈ ਹੈ। ਰਿਪੋਰਟ ਅਨੁਸਾਰ ਮ੍ਰਿਤਕ ਕੇਂਦਰੀ ਜੀਐਸਟੀ ਇੰਸਪੈਕਟਰ ਦੇ ਅਹੁਦੇ ਤੋਂ ਸਵੈ ਇੱਛਤ ਰਿਟਾਇਰਮੈਂਟ ਲੈਣ ਤੋਂ ਬਾਅਦ ਐਮਬੀਏ ਕਰਨ ਲਈ ਯੂਕੇ ਗਿਆ ਸੀ। ਯੂਕੇ 'ਚ ਵੈਸਟ ਮਰੀਅਸ ਪੁਲਿਸ ਨੇ ਆਪਣੀ ਵੈਬਸਾਈਟ ਤੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਉਸ 'ਚ ਕਿਹਾ ਗਿਆ ਹੈ ਕਿ ਪੱਚੀ ਨਵੰਬਰ ਨੂੰ ਸਵੇਰੇ ਸਵਾ ਚਾਰ ਵਜੇ ਲੰਡਨ ਤੋਂ ਦੋ ਸੌ ਪੰਦਰਾਂ ਕਿਲੋਮੀਟਰ ਦੂਰ ਵਾਰਸੈਸਟਰ 'ਚ ਵਾਰਵੋਂਡ ਰੋਡ ਦੇ ਉੱਤੇ ਤੀਹ ਸਾਲਾ ਨੌਜਵਾਨ ਗੰਭੀਰ ਜ਼ਖਮੀ ਹਾਲਤ 'ਚ ਮਿਲਿਆ। ਪੁਲਿਸ ਨੇ ਕਿਹਾ ਕਿ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਦੁੱਖ ਦੀ ਗੱਲ ਹੈ ਕਿ ਬਾਅਦ 'ਚ ਉਸ ਦੀ ਮੌਤ ਹੋ ਗਈ। ਕਤਲ ਦੇ ਸ਼ੱਕ 'ਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਉਹ ਹੁਣ ਜ਼ਮਾਨਤ ਤੇ ਬਾਹਰ ਨੇ, ਜਦਕਿ ਜਾਂਚ ਜਾਰੀ ਹੈ। ਮ੍ਰਿਤਕ ਦੇ ਪਰਿਵਾਰ ਨੇ ਕਿਹਾ ਕਿ ਯੂਕੇ ਪੁਲਿਸ ਨੇ ਅਜੇ ਤੱਕ ਮਾਮਲੇ ਬਾਰੇ ਕੋਈ ਤਸੱਲੀ ਬਖਸ਼ ਜਾਣਕਾਰੀ ਨਹੀਂ ਦਿੱਤੀ ਹੈ, ਪਰ ਉਹਨਾਂ ਨੂੰ ਸ਼ੱਕ ਹੈ ਕਿ ਯੂਕੇ 'ਚ ਰਹਿਣ ਵਾਲੇ ਹਰਿਆਣਾ ਅਤੇ ਪੰਜਾਬ ਦੇ ਲੋਕ ਇਸ ਕਤਲ 'ਚ ਸ਼ਾਮਿਲ ਹੋ ਸਕਦੇ ਨੇ। ਪਰਿਵਾਰਕ ਮੈਂਬਰਾਂ ਨੇ ਵਿਦੇਸ਼ ਮੰਤਰੀ ਨੂੰ ਬੇਨਤੀ ਕੀਤੀ ਹੈ ਕਿ ਉਹ ਵਿਜੇ ਦੀ ਲਾਸ਼ ਨੂੰ ਭਾਰਤ ਲਿਆਉਣ ਲਈ ਭਾਰਤੀ ਹਾਈ ਕਮਿਸ਼ਨ ਨੂੰ ਜ਼ਰੂਰੀ ਨਿਰਦੇਸ਼ ਜਾਰੀ ਕਰਨ। ਪਰਿਵਾਰ ਨੇ ਵਿਦੇਸ਼ ਮੰਤਰਾਲੇ ਨੂੰ ਜ਼ਰੂਰੀ ਦਸਤਾਵੇਜ਼ ਵੈਰੀਫਿਕੇਸ਼ਨ, ਅਧਿਕਾਰੀਆਂ ਨਾਲ ਤਾਲਮੇਲ ਅਤੇ ਆਵਾਜਾਈ ਲਈ ਜ਼ਰੂਰੀ ਨਿਰਦੇਸ਼ ਜਾਰੀ ਕਰਨ ਦੀ ਬੇਨਤੀ ਕੀਤੀ ਹੈ। ਚਰਖੀ ਦਾਦਰੀ ਜ਼ਿਲ੍ਹੇ ਦੇ ਬਾਡੜਾ ਸਬ ਡਿਵੀਜ਼ਨ ਦੇ ਜਗਰਾਮ ਬਾਸ ਪਿੰਡ ਦੇ ਵਸਨੀਕ ਰਵੀ ਕੁਮਾਰ ਨੇ ਵੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਇੱਕ ਪੱਤਰ ਲਿਖਿਆ ਹੈ। ਪੱਤਰ 'ਚ ਉਸਨੇ ਲਿਖਿਆ ਹੈ ਕਿ ਉਸ ਦਾ ਭਰਾ ਵਿਜੇ ਕੁਮਾਰ ਬ੍ਰਿਸਟਲ ਵਿੱਚ University of the West of England 'ਚ ਪੜ੍ਹ ਰਿਹਾ ਸੀ। ਉਸਨੇ ਵਿਦੇਸ਼ ਮੰਤਰੀ ਨੂੰ ਬੇਨਤੀ ਕੀਤੀ ਹੈ ਕਿ ਉਸ ਦੇ ਭਰਾ ਦੀ ਲਾਸ਼ ਨੂੰ ਅੰਤਿਮ ਸੰਸਕਾਰ ਲਈ ਭਾਰਤ ਵਾਪਸ ਲਿਆਉਣ 'ਚ ਮਦਦ ਕਰਨ। ਉਸਨੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਅਤੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਵੀ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਹੈ, ਤਾਂ ਜੋ ਉਸ ਦੇ ਭਰਾ ਦੀ ਲਾਸ਼ ਨੂੰ ਘਰ ਵਾਪਸ ਲਿਆਂਦਾ ਜਾ ਸਕੇ। ਅਗਲੀ ਖਬਰ America ਤੋਂ ਹੈ, ਜਿੱਥੇ ਰਾਸ਼ਟਰਪਤੀ donaldtrump ਨੇ ਵੈਨੇਜ਼ੁਏਲਾ ਦਾ ਏਅਰ ਸਪੇਸ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਨੇ। ਅਮਰੀਕੀ ਰਾਸ਼ਟਰਪਤੀ donaldtrump ਦੇ ਹੁਕਮਾਂ ਤੇ ਵੈਨੇਜ਼ੁਏਲਾ ਦਾ ਹਵਾਈ ਖੇਤਰ ਬੰਦ ਕਰ ਦਿੱਤਾ ਗਿਆ ਹੈ ਅਤੇ ਵੈਨੇਜ਼ੁਏਲਾ ਦੇ ਆਲੇ-ਦੁਆਲੇ ਦੇ ਹਵਾਈ ਖੇਤਰਾਂ ਨੂੰ ਵੀ ਬੰਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਰਿਪੋਰਟਾਂ ਅਨੁਸਾਰ ਵੈਨੇਜ਼ੁਏਲਾ ਤੇ ਕਿਸੇ ਵੀ ਸਮੇਂ America ਦਾ ਹਮਲਾ ਹੋ ਸਕਦਾ ਹੈ। ਇਸ ਕਾਰਨ ਅੰਤਰਰਾਸ਼ਟਰੀ ਏਅਰਲਾਈਨਜ਼ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਕਿਹਾ ਜਾ ਰਿਹਾ ਹੈ ਕਿ trump ਨੇ ਵੈਨੇਜ਼ੁਏਲਾ ਦੇ ਡਰੱਗ ਡੀਲਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ। trump ਨੇ ਅੱਜ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨਾਲ ਫੋਨ ਤੇ ਗੱਲ ਵੀ ਕੀਤੀ ਅਤੇ ਹੁਣ ਅਮਰੀਕੀ ਲੜਾਕੂ ਜਹਾਜ਼ ਵੈਨੇਜ਼ੁਏਲਾ ਤੇ ਹਮਲਾ ਕਰਨ ਲਈ ਤਿਆਰ ਨੇ।
trump ਦਾ ਹੁਕਮ ਮਿਲਦੇ ਹੀ ਅਮਰੀਕੀ ਲੜਾਕੂ ਜਹਾਜ਼ ਉਡਾਨ ਭਰ ਦੇਣਗੇ, ਭਾਵ ਕਿਸੇ ਵੀ ਸਮੇਂ ਇੱਕ ਨਵਾਂ ਜੰਗੀ ਮੋਰਚਾ ਖੁੱਲ੍ਹ ਸਕਦਾ ਹੈ। ਰੂਸ ਅਤੇ ਯੂਕਰੇਨ ਵਿੱਚ ਪਹਿਲਾਂ ਹੀ ਇੱਕ ਜੰਗੀ ਮੋਰਚਾ ਖੁੱਲ੍ਹਿਆ ਹੋਇਆ ਹੈ। trump ਨੇ ਇਹ ਚੇਤਾਵਨੀ ਖਾਸ ਤੌਰ ਤੇ ਡਰੱਗ ਡੀਲਰਾਂ, ਏਅਰਲਾਈਨਾਂ ਅਤੇ ਪਾਇਲਟਾਂ ਨੂੰ ਸੰਬੋਧਿਤ ਕਰਦੇ ਹੋਏ ਜਾਰੀ ਕੀਤੀ ਹੈ, ਜਿਸ ਨਾਲ ਇਹ ਸਪਸ਼ਟ ਹੈ ਕਿ ਮਾਦੁਰੋ ਸ਼ਾਸਨ ਤੇ ਅਮਰੀਕੀ ਦਬਾਅ ਹੋਰ ਵੱਧ ਗਿਆ ਹੈ। trump ਦਾ ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ ਅਮਰੀਕੀ ਪ੍ਰਸ਼ਾਸਨ ਨੇ ਮਾਦੁਰੋ ਸਰਕਾਰ ਨੂੰ ਇੱਕ ਨਾਜਾਇਜ਼ ਸ਼ਾਸਨ ਐਲਾਨ ਕੀਤਾ ਹੈ ਅਤੇ ਉਦੋਂ ਤੋਂ America ਵੈਨੇਜ਼ੁਏਲਾ ਸਰਕਾਰ ਤੇ ਦਬਾਅ ਵਧਾਉਣ ਲਈ ਕਈ ਨਵੇਂ ਵਿਕਲਪਾਂ ਤੇ ਵਿਚਾਰ ਕਰ ਰਿਹਾ ਹੈ। ਅਗਲੀ ਖਬਰ ਤੁਰਕੀ ਤੋਂ ਹੈ, ਜਿੱਥੇ ਤੁਰਕੀ ਦੇ ਕਾਲਾ ਸਾਗਰ 'ਚ ਦੋ ਰੂਸੀ ਤੇਲ ਜਹਾਜ਼ਾਂ ਤੇ ਅੰਡਰਵਾਟਰ ਡਰੋਨ ਹਮਲਾ ਹੋਇਆ ਹੈ। ਸ਼ਨੀਵਾਰ ਨੂੰ ਤੁਰਕੀ ਦੇ ਕਾਲਾ ਸਾਗਰ 'ਚ ਦੋ ਰੂਸੀ ਤੇਲ ਜਹਾਜ਼ਾਂ ਤੇ ਅੰਡਰਵਾਟਰ ਡਰੋਨ ਨੇ ਹਮਲਾ ਕੀਤਾ ਹੈ। ਯੂਕਰੇਨ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਦੋਵੇਂ ਜਹਾਜ਼ ਨੂੰ ਰੂਸ ਦੇ ਸ਼ੈਡੋ ਫਲੀਟ ਦਾ ਹਿੱਸਾ ਮੰਨਿਆ ਜਾਂਦਾ ਹੈ, ਜੋ ਪਾਬੰਦੀਆਂ ਤੋਂ ਬਚਣ ਲਈ ਵੱਖ-ਵੱਖ ਦੇਸ਼ਾਂ ਦੇ ਝੰਡਿਆਂ ਹੇਠ ਰੂਸੀ ਤੇਲ ਲੈ ਕੇ ਜਾਂਦੇ ਨੇ। ਵਿਰਾਟ ਨਾਮਕ ਜਹਾਜ਼ ਸ਼ੁੱਕਰਵਾਰ ਨੂੰ ਇੱਕ ਧਮਾਕੇ ਦਾ ਸ਼ਿਕਾਰ ਹੋਇਆ ਸੀ। ਸ਼ਨੀਵਾਰ ਨੂੰ ਇਸ ਤੇ ਦੁਬਾਰਾ ਹਮਲਾ ਕੀਤਾ ਗਿਆ। ਤੁਰਕੀ ਨੇ ਦੱਸਿਆ ਹੈ ਕਿ ਜਹਾਜ਼ ਨੂੰ ਮਾਮੂਲੀ ਨੁਕਸਾਨ ਹੋਇਆ ਹੈ, ਪਰ ਇਸ 'ਚ ਸਵਾਰ ਸਾਰੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਜਦੋਂ ਇਹ ਹਮਲਾ ਹੋਇਆ ਤਾਂ ਜਹਾਜ਼ ਤੁਰਕੀ ਦੇ ਤੱਟ ਤੋਂ ਲਗਭਗ ਤੀਹ ਮੀਲ ਦੂਰ ਸੀ। ਦੂਸਰੇ ਜਹਾਜ਼ ਦਾ ਨਾਮ ਕਾਇਰੋਸ ਹੈ। ਹਮਲੇ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਗਈ, ਜਿਸ 'ਚ ਸਵਾਰ ਪੱਚੀ ਲੋਕਾਂ ਨੂੰ ਸੁਰੱਖਿਅਤ ਬਚਾ ਲਿਆ ਗਿਆ ਹੈ। ਦੋਵੇਂ ਜਹਾਜ਼ਾਂ ਤੇ ਗੈਂਬੀਆ ਦੇ ਝੰਡੇ ਲਹਿਰਾਏ ਗਏ ਸਨ, ਪਰ ਉਹ ਰੂਸੀ ਤੇਲ ਲੈ ਕੇ ਜਾ ਰਹੇ ਸੀ। ਹਮਲੇ ਦੇ ਸਮੇਂ ਵਿਰਾਟ ਦੇ ਅਮਲੇ ਨੇ ਓਪਨ ਫ੍ਰੀਕੁਐਂਸੀ ਰੇਡੀਓ ਤੇ ਇੱਕ ਮੈਡੇ ਕਾਲ ਵੀ ਦਿੱਤੀ ਸੀ। ਉਧਰ ਯੂਕਰੇਨੀ ਸੁਰੱਖਿਆ ਏਜੰਸੀ ਦੇ ਅਨੁਸਾਰ ਇਹ ਕਾਰਵਾਈ ਐਮ ਬੀ ਯੂ ਅਤੇ ਜਲ ਸੈਨਾ ਦੁਆਰਾ ਸਾਂਝੇ ਤੌਰ ਤੇ ਕੀਤੀ ਗਈ ਹੈ ਅਤੇ ਦੋਵੇਂ ਜਹਾਜ਼ ਇੰਨੀ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ ਕਿ ਹੁਣ ਉਹ ਵਰਤੋਂਯੋਗ ਨਹੀਂ ਰਹੇ। ਉਹਨਾਂ ਦਾ ਦਾਅਵਾ ਹੈ ਕਿ ਇਸ ਦਾ ਰੂਸ ਦੀ ਤੇਲ ਸਪਲਾਈ ਤੇ ਵੱਡਾ ਪ੍ਰਭਾਵ ਪਵੇਗਾ। ਰੂਸ ਨੇ ਅਜੇ ਤੱਕ ਇਸ ਤੇ ਕੋਈ ਵੀ ਟਿੱਪਣੀ ਨਹੀਂ ਦਿੱਤੀ ਹੈ। ਇਸ ਦੌਰਾਨ ਸੀ ਐਨ ਐਨ ਨੇ ਸੂਤਰਾਂ ਦਾ ਹਵਾਲਾ ਦਿੰਦੇ ਹੋਏ ਰਿਪੋਰਟ ਦਿੱਤੀ ਹੈ ਕਿ ਦੋਵੇਂ ਹਮਲੇ ਚੰਗੀ ਤਰ੍ਹਾਂ ਯੋਜਨਾਬੱਧ ਤਰੀਕੇ ਨਾਲ ਕੀਤੇ ਗਏ ਨੇ ਅਤੇ ਉਹਨਾਂ 'ਚ ਪਾਣੀ ਦੇ ਅੰਦਰ ਅਤੇ ਸਤਈ ਡਰੋਨ ਦੀ ਵਰਤੋਂ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਵਿਰਾਟ ਪਹਿਲਾਂ ਇੱਕ ਵੱਖਰੇ ਨਾਮ ਨਾਲ ਕੰਮ ਕਰਦਾ ਸੀ ਅਤੇ ਜਨਵਰੀ ਦੋ ਹਜ਼ਾਰ ਪੱਚੀ 'ਚ America ਦੁਆਰਾ ਇਸ ਤੇ ਪਾਬੰਦੀ ਲਗਾਈ ਗਈ। ਬਾਅਦ ਦੇ ਵਿੱਚ ਯੂਕੇ ਅਤੇ ਯੂਰਪੀਅਨ ਯੂਨੀਅਨ ਨੇ ਵੀ ਇਸ ਦੇ ਉੱਤੇ ਪਾਬੰਦੀਆਂ ਲਗਾ ਦਿੱਤੀਆਂ। ਤੁਰਕੀ ਦੇ ਟਰਾਂਸਪੋਰਟ ਮੰਤਰੀ ਅਬੂ ਕਾਦਰ ਉਰਲੋਗਲੋ ਨੇ ਕਿਹਾ ਹੈ ਕਿ ਜਹਾਜ਼ ਤੇ ਬਾਹਰੀ ਪ੍ਰਭਾਵ ਦੇ ਨਿਸ਼ਾਨ ਮਿਲੇ ਨੇ, ਜੋ ਕਿ ਕਿਸੇ ਮਾਈਨ, ਰਾਕੇਟ ਜਾਂ ਸਮੁੰਦਰੀ ਡਰੋਨ ਦੁਆਰਾ ਕੀਤੇ ਗਏ ਹਮਲੇ ਵੱਲ ਇਸ਼ਾਰਾ ਕਰਦੇ ਨੇ। ਸ਼ੁੱਕਰਵਾਰ ਦੇ ਹਮਲੇ ਤੋਂ ਬਾਅਦ ਵਿਰਾਟ ਤੋਂ ਵੀਹ ਚਾਲਕ ਦਲ ਦੇ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਜਦਕਿ ਕੋਰੋਸ ਤੋਂ ਸਾਰੇ ਪੱਚੀ ਚਾਲਕ ਦਲ ਦੇ ਮੈਂਬਰਾਂ ਨੂੰ ਵੀ ਬਚਾ ਲਿਆ ਗਿਆ ਹੈ। ਦੋਵੇਂ ਹਮਲੇ ਤੁਰਕੀ ਦੇ ਖੇਤਰੀ ਪਾਣੀ ਤੋਂ ਬਾਹਰ।